ਹੀਰ ਦੀ ਮਾਂ ਮਲਕੀ ਆਪਣੀਆਂ ਸੋਚਾਂ ਵਿੱਚ ਡੁੱਬੀ ਹੈ। ਇੰਨੇ ਨੂੰ ਹੀਰ ਸਹੇਲੀਆਂ ਨਾਲ ਖੇਡ ਕੇ ਬਾਹਰੋਂ ਘਰ ਆਉਂਦੀ ਹੈ ਤਾਂ ਉਹ ਪਹਿਲਾਂ ਵਾਂਗ ਹੀ ਆਪਣੀ ਮਾਂ ਨਾਲ ਅਠਖੇਲੀਆਂ ਕਰਦੀ ਹੈ। ਮਲਕੀ ਤਪੀ ਬੈਠੀ ਹੈ ਤੇ ਉਹਨੂੰ ਖਰੀਆਂ ਖਰੀਆਂ ਸੁਣਾਉਂਦੀ ਹੈ। ਆਓ ਵੇਖੀਏ ਸੂਬਾ ਸਿੰਘ ਨੇ ਇਸ ਮੰਜ਼ਰ ਨੂੰ ਕਿਵੇਂ ਬਿਆਨ ਕੀਤਾ ਹੈ।
ਹੀਰੇ ਆਣ ਬਰੂਹਾਂ ਵਿੱਚ ਪੈਰ ਪਾਇਆ, ਪਹਿਲਾਂ ਵਾਂਗ ਹੀ ਨਾਲ ਅਣਖੇਲੀਆਂ ਦੇ। ਮਲਕੀ ਮਾਂ ਨਾਲ ਆਣ ਕੇ ਕਰਨ ਡਹਿ ਪਈ, ਫਿਰ ਤਜ਼ਕਰੇ ਕਈ ਸਹੇਲੀਆਂ ਦੇ। ਨਾਲੇ ਗਲ ਵਕੜੀ ਪਾ ਆਖੇ, ਮੈਂ ਸੀ ਖੇਡਦੀ ਵਿੱਚ ਹਵੇਲੀਆਂ ਦੇ। ਤਲਖ ਜ਼ਿੰਦਗੀ ਵਿੱਚ ਸਵਾਦ ਭਰਦੇ, ਕਿੱਸੇ ਸਾਹਿਬ ਜਵਾਨੀ ਦੇ ਵੇਲੀਆਂ ਦੇ। ਹੀਰੇ ਇਹ ਧਮੱਚੜੇ ਛੱਡ ਕੁੜੀਏ, ਹੋਣਾ ਹੋਰ ਨਹੀਂਓ ਨਿਰਵਾਹ ਤੇਰਾ। ਸਾਨੂੰ ਸਾੜਿਆ ਲੋਕਾਂ ਦੇ ਮਿਹਣਿਆਂ ਨੇ, ਅਸੀਂ ਵੱਢੀਏ ਨਿੱਤ ਦਾ ਫਾਹ ਤੇਰਾ। ਫਿਰੇ ਵਾਂਗ ਵਧੀਕਲਾਂ ਵਿੱਚ ਵੇਲੇ, ਪਿਓ ਕਰੇ ਨਾ ਹੋਰ ਵਸਾਹ ਤੇਰਾ। ਕੋਈ ਲੱਭ ਕੇ ਜੱਟ ਸਰਦਾਰ ਸਾਊ, ਅਸੀਂ ਕਰਾਂਗੇ ਝੱਟ ਵਿਆਹ ਤੇਰਾ। ਅੰਗ ਅੰਗ ਜਵਾਨੀਆਂ ਫੁੱਟੀਆਂ ਨੇ, ਵਿੱਚ ਇਸ਼ਕ ਦੇ ਡੁੱਬਿਆ ਸਾਹ ਤੇਰਾ। ਮੇਰੀ ਗਈ ਜਵਾਨੀ ਨੇ ਗੱਲ ਦੱਸੀ, ਕੋਈ ਹੋਰ ਨਾ ਸਾਹਿਬ ਗਵਾਹ ਮੇਰਾ, ਕੋਈ ਹੋਰ ਨਾ ਸਾਹਿਬ ਗਵਾਹ ਮੇਰਾ।